ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨਾਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ, ਸਚ ਸਚ ਨਾਈ। ਹੈ ਹੋਸੀ ਜਾਇ ਜਾਸੀ ਰਤਨਾ ਚੰਦਰ ਕਾਈ। ਧਰਮ ਕੀ ਖਾਤੀ ਕਰ ਕਰੋ, ਜਿਨਸੀ ਮਾਇਆ ਦੇ ਪਾਈ।
ਗਈ ਹੈ ਕਿਸ ਸੰਬੰਧ ਵਿੱਚ?
ਸਤਿਗੁਰ ਕਾਜ ਰਚਾਇਆ, ਗੁਰੂ ਨਾਨਕ ਵਿਆਹੁਣ ਆਇਆ। ਮਾਤਾ ਸੁਲੱਖਣੀ ਸੇਵਾ ਸੁਸਾਇਟੀ, ਜੋ ਕਿ ਪਿਛਲੇ ਕੁਝ ਸਾਲਾਂ ਤੋਂ ਗੁਰਦੁਆਰਾ ਚੁੱਲ੍ਹਾ ਸਾਹਿਬ ਵਿਖੇ ਸੇਵਾ ਨਿਭਾ ਰਹੀ ਹੈ ਔਰ ਹਰ ਸਾਲ ਅਸੀਂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਸਮਰਪਿਤ ਇੱਕ ਸਮਾਗਮ ਕਰਾਉਂਦੇ ਹਾਂ। ਇਸ ਸਾਲ ਇਹ ਤੀਸਰਾ ਵੱਡਾ ਸਾਲਾਨਾ ਸਮਾਗਮ ਹੋ ਰਿਹਾ ਹੈ ਔਰ ਇਸ ਸਮਾਗਮ ਵਿੱਚ ਕੋਟਕਪੂਰੇ ਸ਼ਹਿਰ ਦੀਆਂ ਸਾਰੀਆਂ ਸੁਸਾਇਟੀਆਂ, ਸਾਰੀਆਂ ਸਾਧ ਸੰਗਤ ਰਲ ਮਿਲ ਕੇ ਸੇਵਾ ਕਰ ਰਹੀਆਂ ਨੇ। ਔਰ ਕੱਲ੍ਹ ਨੂੰ ਇਹ ਸਮਾਗਮ ਜੋ ਕਿ ਸ਼ੁਰੂ ਹੋ ਰਿਹਾ ਹੈ, ਸਵੇਰੇ ਇੱਥੇ ਜਪ ਤਪ ਸਮਾਗਮ ਹੋ ਰਿਹਾ ਹੈ ਔਰ ਇਹ ਚੁਪਹਿਰਾ ਸਾਹਿਬ ਜਿਹੜਾ ਸਵੇਰੇ ਦਸ ਵਜੇ ਸ਼ੁਰੂ ਹੋਏਗਾ ਔਰ ਇੱਕ ਵਜੇ ਤੱਕ ਚੱਲੇਗਾ ਔਰ ਉਸ ਉਪਰੰਤ ਅ, ਕੜ੍ਹੀ ਚਾਵਲ ਦਾ ਲੰਗਰ ਉਪਰੰਤ ਵਰਤੇਗਾ ਔਰ ਉਸ ਤੋਂ ਬਾਅਦ ਸ਼ਾਮ ਨੂੰ ਛੇ ਵਜੇ ਤੋਂ ਸਾਡਾ ਜਿਹੜੇ ਸਮਾਗਮ ਸਟਾਰਟ ਹੋ ਜਾਣਾ ਜੀ ਔਰ ਛੇ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਸਮਾਗਮ ਲਗਾਤਾਰ ਚੱਲਣਾ ਹੈ। ਉਸ ਤੋਂ ਉਪਰੰਤ ਲੰਗਰ ਚੱਲੇਗਾ। ਇਹਦੇ ਵਿੱਚ ਅ, ਜਿਹੜਾ ਵਿਸ਼ੇਸ਼ ਆਕਰਸ਼ਣ ਹੈ ਜਾਂ ਬਾਬਾ ਜੀ ਦੀ ਜਿਹੜੀ ਸੋਲ੍ਹਵੀਂ ਪੀੜ੍ਹੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੇਦੀ ਵੰਸ਼ ਚੋਂ, ਉਹ ਇੱਥੇ ਇੱਥੇ ਪਹੁੰਚ ਰਿਹਾ ਹੈ ਔਰ ਸੰਗਤਾਂ ਨੂੰ ਉਹਨਾਂ ਦੇ ਦਰਸ਼ਨ ਕਰਾਏ ਜਾਣਗੇ। ਔਰ ਨਾਲ ਹੀ ਅਸੀਂ ਸਾਰੀ ਜਿੰਨੇ ਵੀ ਸਮੂਹ ਸਾਧ ਸੰਗਤ ਹੈ, ਉਹਨਾਂ ਨੂੰ ਇਹੀ ਬੇਨਤੀ ਕਰਾਂਗੇ, ਨੇੜੇ ਤੇੜੇ ਪਿੰਡਾਂ ਚੋਂ ਵੀ ਔਰ ਕੋਟਕਪੂਰਾ ਸ਼ਹਿਰ ਦੀ ਸੰਗਤ ਨੂੰ ਵੀ ਵੱਧ ਤੋਂ ਵੱਧ ਇਸ ਇਤਿਹਾਸਿਕ ਸਥਾਨ ਤੇ ਆਓ। ਇਹ ਗੁਰੂ ਨਾਨਕ ਦੇਵ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਚਰਨ ਛੋਹ ਪ੍ਰਾਪਤ ਸਥਾਨ ਹੈ ਔਰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ।
ਹਾਂਜੀ ਨਰਮਲਾ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਅੱਜ ਮਤਲਬ ਜਿੱਦਾਂ ਮਨਤਾਰ ਮੱਕੜ ਜੀ ਨੇ ਤੁਹਾਨੂੰ ਦੱਸਿਆ ਹੀ ਹੈ, ਮੈਨੂੰ ਤਾਂ ਇਸ ਗੁਰਦੁਆਰੇ ਦੀ ਬਹੁਤ ਇੱਕ ਖਾਸ ਮਹਿਮਾ ਦਾ ਮਤਲਬ ਜਿਵੇਂ ਕਹਿੰਦੇ ਗੁਣਗਾਨ ਦਾ ਮਤਲਬ ਪਤਾ ਲੱਗਦਾ ਹੈ। ਅੱਗੇ ਵੀ ਲੱਗਿਆ ਸੀ ਤੇ ਹੁਣ ਵੀ ਲੱਗਦਾ ਹੀ ਹੈ। ਉਹ ਅਸੀਂ ਮਤਲਬ ਗੱਲਾਂ ਬਾਤਾਂ ਅਕਸਰ ਕਰਦੇ ਰਹਿੰਦੇ ਹਾਂ। ਇਹ ਗੁਰੂ ਗੋਬਿੰਦ ਸਿੰਘ ਦੇ ਮਤਲਬ ਚਰਨਾਂ ਦੀ ਛੋਹ ਮਤਲਬ ਜਿਵੇਂ ਕਹਿੰਦੇ ਇੱਥੇ ਪਈ ਸੀ। ਇੱਥੇ ਗੁਰਦੁਆਰੇ 'ਚ, ਚੁੱਲ੍ਹਾ ਸਾਹਿਬ ਗੁਰਦੁਆਰੇ 'ਚ ਜੋ ਵੀ ਮਤਲਬ ਕੋਈ ਬੰਦਾ ਆਪਦੀ ਮਤਲਬ ਉਮੀਦ ਲੈ ਕੇ ਆਉਂਦਾ ਹੈ, ਆਪਦੀ ਉਮੰਗ ਲੈ ਕੇ ਆਉਂਦਾ ਹੈ, ਆਪਦੇ ਮਨ ਦਾ ਜੋ ਵੀ ਮਤਲਬ ਜਿਵੇਂ ਪ੍ਰਗਟਾਵਾ ਲੈ ਕੇ ਆਉਂਦਾ ਹੈ, ਉਹ ਹਰ ਮਤਲਬ ਗੱਲ ਇੱਥੇ ਮਤਲਬ ਜਿਵੇਂ ਕਹਿੰਦੇ ਮਤਲਬ ਖਾਹਿਸ਼ ਉੱਥੇ ਮਤਲਬ ਪੂਰੀ ਹੁੰਦੀ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਅਸੀਂ ਇੱਥੇ ਆਸ ਪੜੋਸ ਦੇ ਵੀ ਬੰਦੇ, ਬਾਕੀ ਜਿਹੜੇ ਮਤਲਬ ਸੰਗਤ ਸਾਡੀ ਨੇੜੇ ਤੇੜੇ ਦੀ ਵੀ ਮਤਲਬ ਜਿਹੜੀ ਸੰਗਤ ਹੈ, ਇਸ ਗੁਰਦੁਆਰੇ ਨਾਲ ਬਹੁਤ ਮਤਲਬ ਅਟੈਚ ਹੈਗੀ ਹੈ।
ਅੱਜ ਜਿਹੜਾ ਮਤਲਬ ਜਿਹੜਾ ਪ੍ਰੋਗਰਾਮ ਹੋ ਰਿਹਾ, ਸੁਲੱਖਣੀ ਦੇਵੀ ਮਤਲਬ ਆਪਣੀ ਸੁਸਾਇਟੀ ਬਣੀ ਹੈ, ਉਹਨਾਂ ਨੇ ਮਤਲਬ ਹੋ ਰਿਹਾ, ਉਹਨਾਂ ਦਾ ਆਯੋਜਨ ਹੈਗਾ। ਇਹਨਾਂ ਨੇ ਦੱਸਿਆ ਜਿੱਦਾਂ ਮਤਲਬ ਆਪਾਂ ਦੁਪਹਿਰ ਦੇ ਪ੍ਰੋਗਰਾਮ, ਸ਼ਾਮ ਦੇ ਪ੍ਰੋਗਰਾਮ, ਰਾਤ ਦੇ ਪ੍ਰੋਗਰਾਮ ਮਤਲਬ ਮੱਕੜ ਸਾਹਿਬ ਨੇ ਤੁਹਾਨੂੰ ਬਿਆਨ ਕਰਤੇ ਆ। ਇਹ ਜਿਹੜੇ ਪ੍ਰੋਗਰਾਮਾਂ ਨੂੰ ਅਸੀਂ ਮਤਲਬ ਬੇਨਤੀ ਕਰ ਰਹੇ ਵੀ ਜਿੰਨੇ ਵੀ ਸਾਡੇ ਸਮਾਜ ਦੇ ਵਿੱਚ ਬੰਦੇ ਆ ਜਾਂ ਆਪਣੇ ਆਸੇ-ਪਾਸੇ ਇਲਾਕੇ ਸੰਗਤ ਹੈਗੀ ਹੈ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਇਹਨਾਂ ਇਹਨਾਂ ਚੀਜ਼ਾਂ ਨੂੰ ਸ਼ਮੂਲੀਅਤ ਕਰੋ, ਸ਼ਮੂਲੀਅਤ ਕਰਕੇ ਇਹਨਾਂ ਦਾ ਆਸ਼ੀਰਵਾਦ ਲਓ, ਆਸ਼ੀਰਵਾਦ ਲੈ ਕੇ ਆਪਦੇ ਪਰਿਵਾਰ ਦੀ ਖੁਸ਼ਹਾਲੀ ਵਾਸਤੇ ਤੇ ਬੇਨਤੀ ਕਰਕੇ ਬੇਨਤੀ ਕਰਕੇ ਜੋ ਵੀ ਤੁਸੀਂ ਵੱਲੋਂ ਪਾਉਣਾ ਚਾਹੁੰਦੇ ਤੁਹਾਨੂੰ ਮਿਲੂਗਾ। ਇਸ ਕਰਕੇ ਮੈਂ ਸਿਰਫ ਬੇਨਤੀ ਕਰਦਾ, ਸਾਡੀਆਂ ਸੰਸਥਾਵਾਂ ਜਿੰਨੀਆਂ ਵੀ ਮਤਲਬ ਸ਼ਹਿਰ ਦੀਆਂ ਹੈਗੀਆਂ, ਉਹ ਹਰ ਮਤਲਬ ਸੰਸਥਾਵਾਂ ਇੱਥੇ ਮਤਲਬ ਸਾਡੇ ਨਾਲ ਇਹਨਾਂ ਦਾ ਹੱਥ ਨਾਲ ਹੱਥ ਮਿਲਾ ਕੇ ਮਤਲਬ ਕੰਮ ਕਰਦੀ ਹੈਗੀ ਹੈ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਜਿਹੜੇ ਬੰਦੇ ਅੱਜ ਚਾਰ ਕਰ ਰਹੇ ਆ, ਕੱਲ੍ਹ ਨੂੰ ਚਾਲੀ ਬੰਦੇ ਹੋਣ, ਚਾਲੀ ਬੰਦੇ ਚਾਰ ਹੋਣ, ਇੱਦਾਂ ਮਤਲਬ ਵੱਧਦੀ ਜਾਵੇ, ਸੰਗਤ ਵਧੇ। ਸੰਗਤ ਵਧਣ ਵਾਲੀ ਇਹਨਾਂ ਦਾ ਮਤਲਬ ਜਿਵੇਂ ਕਹਿੰਦੇ ਸਾਰਾ ਪਰਮਾਤਮਾ ਦੀ ਕਿਰਪਾ ਹੋਊਗੀ। ਸੰਗਤ ਵਧਣ ਵਾਲੀ ਸਾਡਾ ਜਿਹੜਾ ਇੱਧਰ ਜਿਹੜਾ ਇਲਾਕੇ ਦਾ ਜਿਹੜਾ ਗੁਰਦੁਆਰਾ ਚੂਲਾ ਸਾਹਿਬ ਦਾ ਨਾਮ ਨਾਂ ਜਿਹੜਾ ਹੈਗਾ ਮਤਲਬ ਜਿਵੇਂ ਕਹਿੰਦੇ ਵੱਧ ਵਧੇਗਾ। ਮੈਂ ਤਾਂ ਇੰਨੀ ਗੱਲ ਕਰਦਾ ਹੋਇਆ ਮਤਲਬ ਸੰਗਤ ਨੂੰ ਬੇਨਤੀ ਕਰਦਾ ਵੀ ਮਤਲਬ ਵੱਧ ਤੋਂ ਵੱਧ ਸੰਗਤ ਜਿਹੜੀ ਹੈ ਕੱਲ੍ਹ ਇੱਥੇ ਆ ਕੇ ਆਪਦਾ ਮਤਲਬ ਜਿਵੇਂ ਕਹਿੰਦੇ ਫਾਇਦਾ ਕਰੇ। ਮਿਹਰਬਾਨੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀ ਕੱਲ੍ਹ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਉਤਸਵ ਦੀ ਪ੍ਰੋਗਰਾਮ ਗੁਰਦੁਆਰਾ ਚੁੱਲ੍ਹਾ ਸਾਹਿਬ ਮਨਾਇਆ ਜਾ ਰਿਹਾ ਹੈ ਤੇ ਸਮੂਹ ਸੰਗਤ ਨੂੰ ਸਾਡੇ ਪ੍ਰਧਾਨ ਜੀ ਨੇ ਵੀ ਬੇਨਤੀ ਕੀਤੀ ਹੈ, ਮੁਖਤਾਰ ਮੱਕੜ ਨੇ, ਤੇ ਸਮੂਹ ਸਾਰੀ ਸੰਗਤਾਂ ਨੇ ਵੀ ਬੇਨਤੀ ਕੀਤੀ ਹੈ ਵੀ ਕੱਲ੍ਹ ਨੂੰ ਇਸ ਸਮਾਗਮ ਵਿੱਚ ਸ਼ਮੂਲੀਅਤ ਕਰੋ। ਇਹ ਤੇ ਇਸ ਵਧੀਆ ਪ੍ਰੋਗਰਾਮ ਦਾ, ਜਿਹਦੇ ਵਿੱਚ ਬਹੁਤ ਹੀ ਵੱਡੇ ਮਹਾਂਪੁਰਸ਼ ਵੀ ਆ ਰਹੇ ਹੈ, ਉਹਨਾਂ ਦੇ ਦਰਸ਼ਨ ਵੀ ਕਰਨੇ ਹੈ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰਨੀਆਂ ਹੈ। ਸਾਰੀ ਸਮੂਹ ਸੰਗਤ ਨੂੰ, ਕੋਟਕਪੂਰੇ ਦੀ ਨੇੜੇ ਇਲਾਕੇ ਦੀ ਸੰਗਤ ਨੂੰ ਵੀ ਉਹ ਇਸ ਬਹੁਤ ਹੀ ਜਿਹੜਾ ਵਡਭਾਗਾ ਪ੍ਰੋਗਰਾਮ ਹੋ ਰਿਹਾ ਹੈ, ਉਹਦੇ ਸ਼ਮੂਲੀਅਤ ਹੋਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਕਾਨਫਰੰਸ ਰੱਖੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਬਹੁਤ ਹੀ ਵਡਭਾਗਾ ਸਮਾਂ ਆਇਆ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਮਾਤਾ ਸੁਲੱਖਣੀ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਵਿਆਹ ਦਿਵਸ ਨੂੰ ਮੁੱਖ ਰੱਖ ਕੇ ਮਾਤਾ ਸੁਲੱਖਣੀ ਜੀ ਗਰੁੱਪ ਵੱਲੋਂ, ਸੇਵਾ ਸੁਸਾਇਟੀ ਵੱਲੋਂ ਔਰ ਸੁਖਮਨੀ ਸੇਵਾ ਸੁਸਾਇਟੀ ਔਰ ਸਮੂਹ ਸਾਧ ਸੰਗਤ ਵੱਲੋਂ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। ਸਾਰੇ ਸ਼ਹਿਰ ਵਾਸੀਆਂ ਦਾ ਵੀ ਸਹਿਯੋਗ ਹੈ ਸੰਗਤ ਦੇ ਨਾਲ। ਇਸ ਦਾ ਮਹਾਨ ਸਾਡੇ ਕੋਲ ਜਿਹੜਾ ਸਮਾਂ ਆਇਆ ਹੈ, ਇਹ ਪਰਮਾਤਮਾ ਨੇ ਸਾਨੂੰ ਬਹੁਤ ਹੀ ਵਧੀਆ ਸਮਾਂ ਦਿੱਤਾ ਹੈ। ਇਸ ਸਮਾਗਮ ਦੇ ਅੰਦਰ ਸਵੇਰ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜਪ ਤਪ ਚੁਪਹਿਰਾ ਸਮਾਗਮ ਹੋਣਗੇ। ਉਸ ਤੋਂ ਮਗਰੋਂ ਕੜ੍ਹੀ ਚਾਵਲ ਦਾ ਲੰਗਰ ਹੋਏਗਾ ਔਰ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਦਸ ਵਜੇ ਤੀਕ ਸਾਡੇ ਕੋਲ ਸਮਾਗਮ ਚੱਲਣਗੇ, ਜਿਨ੍ਹਾਂ ਵਿੱਚ ਕਥਾ ਵਿਚਾਰ ਹੋਣਗੀਆਂ, ਕੀਰਤਨ ਹੋਏਗਾ ਅਤੇ ਭਾਈ ਗੁਰਵਿੰਦਰ ਸਿੰਘ ਜੀ ਲੁਧਿਆਣਾ ਤੋਂ, ਟੋਨੀ ਵੀਰ ਜੀ, ਉਹ ਗੁਰ ਕੀਰਤਨ ਲਈ ਆ ਰਹੇ ਹੈ। ਤੇ ਆਪਣੇ ਕੋਲ ਸੋਲ੍ਹਵੀਂ ਪੀੜ੍ਹੀ ਗੁਰੂ ਨਾਨਕ ਦੇਵ ਜੀ ਦੀ ਸੋਲ੍ਹਵੀਂ ਪੀੜ੍ਹੀ ਦੇ ਅੰਦਰੋਂ ਆਪਣੇ ਕੋਲ ਮਾਤਾ ਜੀ ਇੱਥੇ ਦਰਸ਼ਨਾਂ ਲਈ ਆ ਰਿਹਾ ਹੈ, ਜਿਨ੍ਹਾਂ ਦੇ ਦਰਸ਼ਨ ਕਰਕੇ ਆਪਣੀ ਸੰਗਤ ਨੂੰ ਇੱਕ ਸੁਭਾਗਾ ਸਮਾਂ ਮਿਲਿਆ। ਪਤਾ ਨਹੀਂ ਸਾਡੇ ਕੋਲ ਇਹ ਟਾਈਮ ਕਿਸ ਵੇਲੇ ਆ ਗਿਆ ਜਦੋਂ ਸਾਨੂੰ ਹੁਣ ਪਰਮਾਤਮਾ ਜੀ ਮਾਤਾ ਜੀ ਦੇ ਦਰਸ਼ਨ ਹੋਣਗੇ। ਇਸ ਕਰਕੇ ਸਾਡੀ ਸਾਰੀ ਸੰਗਤ ਨੂੰ ਇੰਨੀਆਂ ਕੁ ਜ਼ਿਆਦਾ ਖੁਸ਼ੀਆਂ ਨੇ, ਇਹ ਦਿਨ ਸਾਡੇ ਕੋਲ ਮਸਾਂ ਹੀ ਆਇਆ ਤੇ ਪਰਮਾਤਮਾ ਨੇ ਸਾਡੇ ਕੋਲ ਤਿੰਨ ਸਾਲ ਹੋ ਗਏ ਅਸੀਂ ਇਸ ਸੇਵਾ ਨੂੰ ਲੈ ਰਹੇ ਹਾਂ, ਪਰ ਸੱਚੇ ਪਾਤਸ਼ਾਹ ਨੇ ਇਹ ਸੇਵਾ ਸਾਡੇ ਕੋਲੋਂ ਬਹੁਤ ਵਧੀਆ ਤਰੀਕੇ ਨਾਲ ਲੈ ਰਿਹਾ। ਗੁਰੂ ਨਾਨਕ ਮਹਾਰਾਜ ਜੀ ਆਪ ਹੀ ਇਹ ਸੇਵਾ ਕਰਵਾ ਰਹੇ ਨੇ। ਇਸ ਕਰਕੇ ਸਾਡੀ ਸਾਰੀ ਸੰਗਤ ਦਾ ਸਹਿਯੋਗ ਹੋਣ ਕਰਕੇ ਸਾਨੂੰ ਇਹ ਸਮਾਂ ਬਹੁਤ ਵਧੀਆ ਲੱਗ ਰਿਹਾ ਹੈ। ਪਰਮਾਤਮਾ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਅਤੇ ਸਾਰੇ ਹੀ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ। ਗੁਰੂ ਗੋਬਿੰਦ ਸਿੰਘ ਜੀ ਦੇ ਧਰਤੀ ਹੋਣ ਕਰਕੇ ਇੱਥੇ ਗੁਰੂ ਨਾਨਕ ਦੇਵ ਜੀ ਨੇ ਵੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇੰਨੀਆਂ ਕੁ ਬਰਕਤਾਂ ਪਾਈਆਂ ਨੇ ਇਸ ਗੁਰਦੁਆਰਾ ਦੇ ਅੰਦਰ, ਜਿਨ੍ਹਾਂ ਦੀ ਵੀ ਕਿਸੇ ਵੀ ਕਿਸਮ ਦੀ ਕੋਈ ਵੀ ਮਨੋਕਾਮਨਾ ਹੁੰਦੀ ਹੈ, ਮਹਾਰਾਜ ਆਪ ਪੂਰੀ ਕਰਦੇ ਨੇ। ਤੇ ਚੁੱਲ੍ਹਾ ਸਾਹਿਬ ਤੇ ਅੱਜ ਇੰਨਾ ਕੁ ਸੰਗਤਾਂ ਨੂੰ ਵਿਸ਼ਵਾਸ ਹੈ ਕਿ ਜਿਹੜੀ ਸੰਗਤ ਇਹ ਲੈ ਕੇ ਆਉਂਦੀ ਹੈ ਮਨੋਕਾਮਨਾ ਵੀ ਸਾਡੀ ਮਨੋਕਾਮਨਾ ਪੂਰੀ ਹੋਏਗੀ, ਤੇ ਪਰਮਾਤਮਾ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰ ਰਿਹਾ। ਇਸ ਕਰਕੇ ਸਾਨੂੰ ਇਹ ਸਮਾਂ ਬਹੁਤ ਮੁਸ਼ਕਲ ਨਾਲ ਮਿਲਿਆ ਹੈ। ਸੱਚੇ ਪਾਤਸ਼ਾਹ ਨੇ ਸਮਾਂ ਦਿੱਤਾ ਹੈ, ਸੰਗਤ ਨੂੰ ਸਮਾਂ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਕਿ ਗੁਰਦੁਆਰਾ ਚੁੱਲ੍ਹਾ ਸਾਹਿਬ ਵਿਖੇ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਸ਼ੁਰੂ ਹੋਣ ਜਾ ਰਹੀਆਂ ਔਰ ਕੱਲ੍ਹ ਉਨੱਤੀ ਨੌ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਸ਼ਾ ਸੁਬਾਹ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜਪ ਤਪ ਸਮਾਗਮ ਹੋਵੇਗਾ। ਉਸ ਤੋਂ ਬਾਅਦ ਲੰਗਰ ਵਰਤਾਇਆ ਜਾਵੇਗਾ ਅਤੇ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਮਾਗਮ ਹੋਣਗੇ। ਇਹ ਜਾਣਕਾਰੀ ਦਿੰਦੇ ਹੋਏ ਮਨਤਾਰ ਸਿੰਘ ਮੱਕੜ ਜੀ ਨੇ ਦੱਸਿਆ ਔਰ ਸ਼ਾਮ ਨੂੰ ਛੇ ਤੋਂ ਲੈ ਕੇ ਦਸ ਵਜੇ ਤੱਕ ਸੰਗਤਾਂ ਨੂੰ ਇੱਥੇ ਪਹੁੰਚਣ ਦੀ ਅਪੀਲ ਵੀ ਕੀਤੀ ਹੈ। ਮੈਂ ਰਮੇਸ਼ ਗਾਬਾ, ਕੋਟ ਗਾਬਾ ਸਮਾਚਾਰ, ਕੋਟਕਪੂਰਾ।